ਸਤਿ ਸ੍ਰੀ ਅਕਾਲ ਜੀ। ਵੀਡੀਓ ਜੋ ਬਣ ਰਹੀ ਹੈ, ਉਹ ਵੀਡੀਓ ਬਣ ਰਹੀ ਹੈ ਜਾਮਨ ਤੇ। ਅਸੀਂ ਜਾਮਨ ਤੇ ਹਰ ਆਦਮੀ ਖਾਂਦਾ ਹੀ ਹੈ, ਲੇਕਿਨ ਇਹ ਜਾਮਨ ਦੇ ਕਿੰਨੇ ਫਾਇਦੇ ਹਨ, ਇਹਦਾ ਕਦੀ ਕਿਸੇ ਨੇ ਗੌਰ ਹੀ ਨਹੀਂ ਕੀਤਾ। ਬਾਕੀ ਮੈਂ ਵੀਡੀਓ ਵਿੱਚ ਇਹ ਦੱਸਾਂਗਾ ਵੀ ਇਸ ਦੇ ਕਿੰਨੇ ਫਾਇਦੇ ਹਨ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਕਰੋ, ਤਾਂ ਕਿ ਕਿਸੇ ਨੂੰ ਇਸ ਦਾ ਜਾਮਨ ਖਾਣ ਦੇ ਨਾਲ ਨਾਲ ਇਹਦਾ ਫਾਇਦਾ ਵੀ ਹੋਵੇ। ਆਮ ਤੌਰ ਤੇ ਦੇਖਿਆ ਜਾਏ ਤੇ ਜਿਹੜੇ ਜਾਮਨ ਹਨ, ਉਹ ਬਹੁਤ ਜ਼ਿਆਦਾ ਰੰਗ ਇਹਨਾਂ ਦਾ ਜਿਹੜਾ ਉਹ ਕੋਈ ਕਾਲਾ ਹੁੰਦਾ ਹੈ ਤੇ ਕੋਈ ਲਾਲ ਜਿਹੇ ਰੰਗ ਦਾ ਹੁੰਦਾ ਹੈ। ਬਾਕੀ ਜਾਮਨ ਖਾਣ ਨਾਲ ਹੀਮੋਗਲੋਬਿਨ ਜਿਹੜਾ ਉਹ ਵੱਧਦਾ ਹੈ, ਜਿਸ ਕਰਕੇ ਆਕਸੀਜਨ ਵੱਧ ਮਾਤਰਾ ਦੇ ਵਿੱਚ ਜਿਹੜੀ ਆ ਉਹ ਮਿਲਦੀ ਹੈ। ਇਸ ਤੋਂ ਇਲਾਵਾ ਇਸ ਦੇ ਵਿੱਚ ਵਿਟਾਮਿਨ ਸੀ ਬਹੁਤ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜੋ ਕਿ ਅੱਖਾਂ ਦੀ ਰੋਸ਼ਨੀ ਵਾਸਤੇ ਬਹੁਤ ਹੀ ਵਧੀਆ ਹੁੰਦਾ ਹੈ। ਪੋਟਾਸ਼ੀਅਮ ਅਧਿਕ ਹੋਣ ਕਰਕੇ ਦਿਲ ਦੇ ਰੋਗੀਆਂ ਲਈ ਬਹੁਤ ਹੀ ਗੁਣਕਾਰੀ ਹੈ ਜਾਮਨ। ਅਗਰ ਮਸੂੜੇ ਦਰਦ ਕਰਦੇ ਹਨ ਜਾਂ ਮਸੂੜੇ ਕਮਜ਼ੋਰ ਹਨ, ਤਾਂ ਜਾਮਨ ਦਾ ਸੇਵਨ ਕਰਨਾ ਚਾਹੀਦਾ ਹੈ। ਦੰਦ ਸਾਫ਼ ਕਰਨ ਲਈ ਇਸ ਦੀਆਂ ਪੱਤੀਆਂ ਦਾ ਪਾਊਡਰ ਬਣਾ ਕੇ ਥੋੜ੍ਹਾ ਜਿਹਾ ਕਾਲਾ ਨਮਕ ਪਾ ਕੇ ਤੁਸੀਂ ਵਰਤੋ। ਜਿਹੜੇ ਦੰਦ ਦਰਦ ਕਰਦੇ ਹਨ, ਉਹ ਵੀ ਠੀਕ ਹੋ ਜਾਣਗੇ। ਬਾਕੀ ਅਗਰ ਜੇ ਤੁਹਾਡੇ ਮੂੰਹ ਦਾ ਅਲਸਰ ਹੈ, ਤਾਂ ਜਾਮਨ ਖਾਣਾ ਸ਼ੁਰੂ ਕਰ ਦਿਓ। ਤੁਹਾਡਾ ਅਲਸਰ ਜਿਹੜਾ ਕੁਛ ਹੀ ਦਿਨਾਂ 'ਚ ਠੀਕ ਹੋ ਜਾਏਗਾ। ਸ਼ੂਗਰ ਦੇ ਮਰੀਜ਼ਾਂ ਲਈ ਉਹਨੂੰ ਜਾਮਨ ਦੀਆਂ ਪੱਤੀਆਂ ਤੇ ਜਾਮਨ ਜਿਹੜਾ ਉਹ ਖਾਣਾ ਚਾਹੀਦਾ ਹੈ। ਇਸ ਦਾ ਕੋਈ ਨੁਕਸਾਨ ਨਹੀਂ ਹੈ, ਉਹਨਾਂ ਲਈ ਬਹੁਤ ਵਧੀਆ ਚੀਜ਼ ਹੈ। ਬਾਕੀ ਜਿਨ੍ਹਾਂ ਨੂੰ ਭੁੱਖ ਘੱਟ ਲੱਗਦੀ ਹੈ, ਉਹ ਜਾਮਨ ਖਾਓ, ਸਾਰੀ ਦਿਹਾੜੀ ਤੁਹਾਡਾ ਢਿੱਡ ਜਿਹੜਾ ਉਹ ਭਰਿਆ ਰਹੇਗਾ। ਇਸ ਤੋਂ ਇਲਾਵਾ ਗੁਰਦੇ ਦੇ ਮਰੀਜ਼ ਜਿਹੜੇ ਨੇ, ਉਹਨਾਂ ਲਈ ਵੀ ਇਹ ਬਹੁਤ ਵਧੀਆ ਹੈ। ਚਿਹਰੇ ਨੂੰ ਸਾਫ਼ ਕਰਦਾ, ਦਾਗ ਧੱਬੇ ਜਿਹੜੇ ਚਿਹਰੇ ਤੇ ਹਨ, ਉਹ ਵੀ ਠੀਕ ਹੁੰਦੇ ਹਨ। ਜਾਮਨ ਖਾਣ ਨਾਲ ਯਾਦਦਾਸ਼ਤ ਸ਼ਕਤੀ ਜਿਹੜੀ ਆ, ਉਹ ਵੱਧਦੀ ਹੈ। ਬਾਕੀ ਜਿਹੜੇ ਆਦਮੀ ਨੂੰ ਅੰਦਰੂਨੀ ਕਮਜ਼ੋਰੀ ਹੈ, ਉਹਨਾਂ ਲਈ ਵੀ ਇਹ ਜਾਮਨ ਜਿਹੜੇ ਆ, ਇਹ ਬਹੁਤ ਹੀ ਵਧੀਆ ਹੈ। ਇਹ ਜਿਹੜੇ ਜਾਮਨ ਹਨ, ਇਹ ਯੌਨ ਸ਼ਕਤੀ ਜਿਹੜੇ ਇਹ ਵਧਾਉਂਦੇ ਹਨ। ਅਗਰ ਤੁਸੀਂ ਜਾਮਨ ਦਾ ਪਾਊਡਰ, ਆਮਲਾ ਪਾਊਡਰ ਤੇ ਸ਼ਹਿਦ ਵਿੱਚ ਮਿਕਸ ਕਰਕੇ ਲਓਗੇ, ਤਾਂ ਤੁਹਾਡੀ ਜਿਹੜੀ ਯੌਨ ਸ਼ਕਤੀ ਆ, ਉਹ ਵੱਧ ਜਾਏਗੀ। ਬਾਕੀ ਖਾਂਸੀ ਜਿਨ੍ਹਾਂ ਦੀ ਨਹੀਂ ਹਟਦੀ, ਅਸਥਮਾ ਵਾ, ਉਹਨਾਂ ਲਈ ਵੀ ਇਹ ਬਹੁਤ ਗੁਣਕਾਰੀ ਹੈ। ਹਾਈ BP ਠੀਕ ਕਰਨ ਵਾਸਤੇ ਜਾਮਨ ਦਾ ਜਿਹੜਾ ਛਿਲਕਾ ਹੈ, ਉਸ ਨੂੰ ਪਾਣੀ ਵਿੱਚ ਉਬਾਲ ਕੇ ਠੰਡਾ ਹੋਣ ਤੇ ਇਹ ਪੀਓ ਤੇ ਉਹਦਾ BP ਜਿਹੜਾ ਉਹ ਠੀਕ ਹੋ ਜਾਏਗਾ। ਖਾਲੀ ਪੇਟ ਜਾਮਨ ਜਿਹੜਾ ਉਹ ਕਦੇ ਨਹੀਂ ਖਾਣਾ ਚਾਹੀਦਾ, ਕਿਉਂਕਿ ਇਹ ਸਿਹਤ ਲਈ ਹਾਨੀਕਾਰਕ ਹੈ। ਜਾਮਨ ਖਾਣ ਤੋਂ ਬਾਅਦ ਕਦੇ ਵੀ ਪਾਣੀ ਜਿਹੜਾ ਉਹ ਨਹੀਂ ਪੀਣਾ ਚਾਹੀਦਾ। ਖਾਲੀ ਪੇਟ ਖਾਣ ਨਾਲ ਕਬਜ਼ ਹੋ ਸਕਦੀ ਹੈ ਤੇ ਇਸ ਕਰਕੇ ਅਧਿਕ ਜਾਮਨ ਨਾ ਖਾਓ ਤੇ ਦੁੱਧ ਤੋਂ ਬਾਅਦ ਜਾਂ ਦੁੱਧ ਤੋਂ ਪਹਿਲਾਂ ਜਾਮਨ ਜਿਹੜਾ ਉਹ ਨਹੀਂ ਖਾਣਾ ਚਾਹੀਦਾ, ਕਿਉਂਕਿ ਇਹ ਨੁਕਸਾਨ ਕਰੇਗਾ। ਬਾਕੀ ਇਸ ਦੇ ਵਿੱਚ ਜੇ ਦੇਖਿਆ ਜਾਏ ਤੇ ਇਹਦਾ ਜਾਮਨ ਦੇ ਵਿੱਚ ਇਹਦਾ ਪੱਤੀਆਂ, ਸਾਲ, ਬੀਜ, ਇਹ ਜਿਹੜੀ ਆ ਇਹ ਵਰਤੀ ਜਾਂਦੀ ਹੈ ਤੇ ਖਾਧੀ ਵੀ ਜਾਂਦੀ ਹੈ। ਜਾਮਨ ਦੇ ਵਿੱਚ vitamin C, sodium, potassium, calcium, phosphorus, zinc ਬਹੁਤ ਹਾਲਤ ਵਿੱਚ ਮਿਲਦਾ ਹੈ। ਇਸ ਦੇ ਵਿੱਚ ਆਇਰਨ ਜਿਹੜਾ ਉਹ ਬਹੁਤ ਭਰਪੂਰ ਮਾਤਰਾ ਦੇ ਵਿੱਚ ਮਿਲਦਾ ਹੈ। ਇਸ ਤੋਂ ਇਲਾਵਾ ਅਗਰ ਜੇ ਤੁਸੀਂ ਲਗਾਤਾਰ ਜਾਮਨ ਖਾਂਦੇ ਹੋ ਤਾਂ ਤੁਹਾਨੂੰ ਇਹਦਾ ਬਹੁਤ ਫਾਇਦਾ ਹੋਏਗਾ। ਬਾਕੀ ਜੇ ਅਗਰ ਤੁਹਾਨੂੰ ਤਾਜ਼ੇ ਜਾਮਨ ਨਹੀਂ ਮਿਲਦੇ ਤਾਂ ਤੁਸੀਂ ਪੰਸਾਰੀ ਤੋਂ ਜਾਮਨ ਲੈ ਸਕਦੇ ਹੋ। ਇਸ ਦੀਆਂ ਗਿੜਕਾਂ ਦਾ ਪਾਊਡਰ ਬਣਾ ਕੇ ਤੁਸੀਂ ਉਹ ਸ਼ੂਗਰ ਵਾਲੇ ਮਰੀਜ਼ਾਂ ਨੂੰ ਖਵਾਓ ਤੇ ਉਸ ਦੇ ਨਾਲ ਉਹਨਾਂ ਦਾ ਫਾਇਦਾ ਹੋਏਗਾ। ਸਤਿ ਸ਼੍ਰੀ ਅਕਾਲ ਜੀ।